ਕੰਮਕਾਰ ਦੀ ਪੋਜੀਸ਼ਨ ਬਹੁਤ ਮਾੜੀ ਹੈ ਜੀ, ਕਾਰੋਬਾਰ ਬਿਲਕੁਲ ਨਹੀਂ ਹੈ। ਸਰਦੀਆਂ ਦਾ ਕਾਰੋਬਾਰ ਬਿਲਕੁਲ ਨਹੀਂ ਇਸ ਵਾਰ ਚੱਲਿਆ, ਬਹੁਤ ਮੰਦਾ ਬਾਜ਼ਾਰ 'ਚ ਜੀ ਇਸ ਵਾਰ। ਦੇਖੋ ਜੀ, ਹੁਣ ਅਗਲੇ ਸਾਲ ਤੇ ਉਮੀਦਾਂ ਲੋਕੀ ਲਾ ਕੇ ਬਹਿ ਗਏ ਕਿ ਅਗਲੇ ਸਾਲ ਕੋਈ ਕੰਮ ਚੱਲੂਗਾ ਤਾਂ ਸਾਡਾ ਦਾਲ ਫੁਲਕਾ ਬਣੂਗਾ।
ਦੇਖੋ ਜੀ, ਜਿਹੜਾ 15 ਦਿਨ ਪਹਿਲਾਂ ਫਲੋ ਸੀਗਾ, ਉਸ ਵੇਲੇ ਲੱਗਦਾ ਸੀ ਕਿ ਸੀਜ਼ਨ ਬਹੁਤ ਅੱਛਾ ਜਾਏਗਾ। ਲਾਸਟ 7 ਦਿਨਾਂ ਤੋਂ ਇਦਾਂ ਲੱਗ ਰਿਹਾ ਕਿ ਜਿਹੜਾ ਸਟਾਕ ਅੰਦਰ ਪਿਆ ਉਹੀ ਕਲੀਅਰ ਹੋ ਜਾਵੇ, ਉਹ ਵੀ ਬਹੁਤ ਹੈ, ਪਰ ਕੁਝ ਗਾਹਕ ਵੀ ਨਹੀਂ ਹੈਗੇ। ਜਿਹੜਾ ਗਾਹਕ ਲੱਖ ਰੁਪਏ ਦਾ ਮਾਲ ਲੈਂਦਾ ਸੀ, ਉਹ 2000, 3000 ਰੁਪਏ ਦਾ ਮਾਲ ਲੈ ਰਿਹਾ ਕਿ ਕਿਸੇ ਦੀ ਸ਼ੋਰਟੇਜ ਜਾਂ ਡਿਮਾਂਡ ਹੈ।
ਸਰ, ਲਾਸ ਹੀ ਲਾਸ ਹੈ ਅੱਜ ਕੱਲ੍ਹ। ਦੇਖੋ, ਇੱਕ ਤਾਂ ਵੈਸੇ ਹੀ ਠੰਡ ਦਾ ਵੈਸੇ ਹੀ ਲਾਸ ਹੈ, ਠੰਡ ਰਹਿ ਕਿੰਨੀ ਗਈ ਹੈ, ਔਰ ਸਰਦੀ ਦਾ ਸੀਜ਼ਨ ਵੈਸੇ ਹੀ ਦਿਨ ਪਰ ਦਿਨ ਦਿਨ ਪਰ ਦਿਨ ਛੋਟਾ ਹੁੰਦਾ ਜਾਂਦਾ। ਤਾਂ ਉਹ ਜਦ ਵਪਾਰੀ ਨਹੀਂ ਆਊਗਾ ਤਾਂ ਸਰਦੀ ਵਪਾਰੀ ਤਾਂ ਦੁਕਾਨਦਾਰ ਤਾਂ ਮਰ ਜੂਗੇ ਇੱਥੇ। ਲੱਖਾਂ ਕਰੋੜਾਂ ਦੀਆਂ ਜ਼ਮੀਨਾਂ ਸਰ ਇੱਥੇ।
ਦੇਖੋ ਜੀ, ਮੈਂ ਤਾਂ ਛੋਟਾ ਜਿਹਾ ਵਪਾਰੀ, ਘੱਟੋ ਘੱਟ ਮੈਂ ਹੀ 15-20 ਲੱਖ ਦੇ ਨੀਚੇ ਆਉਂਗਾ। ਉਹ ਸਟਾਕ ਉਹ ਅਗਲੇ ਸਾਲ ਤੇ ਡਿਪੈਂਡ ਪੈ ਜਾਣਾ, ਇੰਟਰਸਟ ਪੈ ਜਾਣੇ ਆ, ਬੈਂਕ ਦੇ ਖਰਚੇ ਪੈ ਜਾਣੇ ਆ, ਉਹ ਲੋਸ ਹੀ ਲੋਸ ਹੈ ਸਾਰਾ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਮੌਜੂਦ ਹਾਂ ਲੁਧਿਆਣਾ ਦੇ ਕੰਬਲ ਮਾਰਕੀਟ ਦੇ ਵਿੱਚ, ਜਿੱਥੇ ਕਿ ਵਪਾਰੀਆਂ ਦੇ ਚਿਹਰੇ ਤੇ ਉਦਾਸੀ ਦਿਖਾਈ ਦਿੰਦੀ ਪਈ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕੰਬਲਾਂ ਦੀ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵਪਾਰੀਆਂ ਦੇ ਚਿਹਰੇ ਤੇ ਜਿਹੜਾ ਕੀ ਹੈ ਉਤਸ਼ਾਹ ਜਾਂ ਖੁਸ਼ੀ ਜਾਂ ਨਹੀਂ ਦਿਖਾਈ ਦੇ ਰਹੀ, ਕਿਉਂਕਿ ਇਸ ਵਾਰ ਵਪਾਰ ਜਿਹੜਾ ਕੀ ਹੈ ਕਾਫੀ ਡਾਊਨ ਸੀਗਾ। ਤੇ ਹੋਰ ਕੀ ਕੀ ਐਸੀ ਦਿੱਕਤਾਂ ਆਈਆਂ ਵਪਾਰ ਦੇ ਵਿੱਚ, ਕੁਝ ਮੇਰੇ ਨਾਲ ਵਿਅਕਤੀ ਜੁੜ ਚੁੱਕੇ ਨੇ, ਵਪਾਰੀ ਕੰਬਲਾਂ ਦੀ ਮਾਰਕੀਟ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੰਦਰ ਜਾ ਕੇ। ਸਰ ਨਮਸਕਾਰ ਸਰ।
ਨਮਸਕਾਰ ਜੀ।
ਸਰ, ਕੀ ਨਾਮ ਹੈ ਤੁਹਾਡਾ?
ਪੰਕਜ ਨਾਮ ਹੈ ਜੀ ਮੇਰਾ।
ਸਰ, ਇੱਥੇ ਜੇਕਰ ਗੱਲ ਕੀਤੀ ਹੈ ਵਪਾਰ ਦੀ ਤੇ ਵਪਾਰ ਕਿਸ ਤਰ੍ਹਾਂ ਚੱਲ ਰਿਹਾ, ਗਾਹਕਾਂ ਦੀ ਆਵਾਜਾਈ ਕਿੰਨੀ ਹੈ ਤੇ ਕਿਸ ਤਰ੍ਹਾਂ ਮਾਯੂਸੀ ਛਾਈ ਹੋਈ ਹੈ ਵਪਾਰੀ ਦੇ ਮੂੰਹ ਤੇ?
ਭਾਜੀ, ਵਪਾਰ ਦੀ ਪੋਜੀਸ਼ਨ ਇਹ ਹੈ, ਇਸ ਟਾਈਮ ਆ ਰੋਡ ਦਾ ਹਾਲ ਦੇਖੋ ਜੀ, ਤੇ ਕੰਮਕਾਰ ਦੀ ਪੋਜੀਸ਼ਨ ਬਹੁਤ ਮਾੜੀ ਹੈ ਜੀ, ਕਾਰੋਬਾਰ ਬਿਲਕੁਲ ਨਹੀਂ ਹੈ। ਸਰਦੀਆਂ ਦਾ ਕਾਰੋਬਾਰ ਬਿਲਕੁਲ ਨਹੀਂ ਇਸ ਵਾਰ ਚੱਲਿਆ, ਬਹੁਤ ਮੰਦਾ ਬਾਜ਼ਾਰ 'ਚ ਜੀ ਇਸ ਵਾਰ। ਦੇਖੋ ਜੀ, ਹੁਣ ਅਗਲੇ ਸਾਲ ਤੇ ਉਮੀਦਾਂ ਲੋਕੀ ਲਾ ਕੇ ਬਹਿ ਗਏ ਕਿ ਅਗਲੇ ਸਾਲ ਕੋਈ ਕੰਮ ਚੱਲੂਗਾ ਤਾਂ ਸਾਡਾ ਦਾਲ ਫੁਲਕਾ ਬਣੂਗਾ, ਨਹੀਂ ਤਾਂ ਕੰਮਕਾਰ ਇਸ ਸਾਲ ਚੱਲਿਆ ਨਹੀਂ ਜੀ। ਸਰਦੀ ਦਾ ਜਿੰਨਾ ਵਪਾਰ ਆ ਸਭ ਠੱਪ ਗਿਆ ਜੀ ਇਸ ਸਾਲ।
ਤੇ ਕਿੰਨੇ ਕੁ ਪਰਸੈਂਟੇਜ ਜਿਹੜੇ ਕੀ ਹੈ ਇਸ ਠੰਡ ਦੇ ਵਿੱਚ, ਹਾਲਾਂਕਿ ਠੰਡ ਵੀ ਪਈ ਸੀ ਕੜਾਕੇ ਦੀ, ਸੁੱਕੀ ਠੰਡ ਵੀ ਪਈ ਸੀ, ਹਾਲਾਂਕਿ ਵਪਾਰ ਕਿਸ ਤਰ੍ਹਾਂ ਉਸ ਦਿਨਾਂ ਵਿੱਚ ਚੱਲਿਆ?
ਇਸ ਸਾਲ ਭਾਜੀ ਪਿਛਲੇ ਸਾਲ ਦੇ ਅਕੋਰਡਿੰਗ ਜੇ ਆਪਾਂ ਲਾ ਕੇ ਚੱਲੀਏ ਤਾਂ ਇਸ ਸਾਲ ਵਪਾਰ ਪਿਛਲੇ ਸਾਲ ਨਾਲੋਂ ਅੱਧਾ ਵੀ ਨਹੀਂ ਚੱਲਿਆ ਜੀ।
ਅੱਧਾ ਵੀ ਚੱਲਿਆ।
ਹਾਂਜੀ, ਖਰੀਦਦਾਰ ਦੀ ਸ਼ਮਤਾ ਹੀ ਖਤਮ ਹੋ ਗਈ ਹੈ ਜੀ ਮਾਲ ਖਰੀਦਣ ਦੀ। ਜਿਹੜਾ ਰਿਟੇਲ ਗਾਹਕ ਹੈਗਾ, ਰਿਟੇਲ ਗਾਹਕ ਨੂੰ ਪੈਸੇ ਖਰਚ ਹੀ ਨਹੀਂ ਹੋ ਰਹੇ ਉਹਦੇ ਤੋਂ। ਉਹਦੇ ਕੋਲ ਘਰੇਲੂ ਖਰਚਿਆਂ 'ਚ ਹੀ ਉਹਦਾ ਸਾਰਾ ਕੁਝ ਖਤਮ ਹੋ ਰਿਹਾ ਕਿ ਉਹ ਇਹੋ ਜਿਹੀਆਂ ਚੀਜ਼ਾਂ ਲੈਣ ਵਾਸਤੇ ਉਹਦੇ ਲਈ ਪੈਸੇ ਨਹੀਂ ਬਚ ਰਹੇ ਉਹਦੇ ਕੋਲੋਂ। ਇਹ ਚੀਜ਼ ਹੋਈ ਹੈ ਜੀ।
ਸਰ, ਜੇਕਰ ਗੱਲ ਕੀਤੀ ਜਾਵੇ ਠੰਡ ਦੇ ਵੇਲੇ ਦੀ, ਵਿੰਟਰ ਸੀਜ਼ਨ ਦੀ, ਤੇ ਇਸ ਵਕਤ ਵਪਾਰ ਕਿਸ ਤਰ੍ਹਾਂ ਦਾ ਗਿਆ ਵਪਾਰੀ ਦਾ?
ਬਹੁਤ ਲੋਸ ਜਾ ਰਿਹਾ ਜੀ, ਮੌਸਮ ਦੇ ਬਦਲਾਵ ਨਹੀਂ ਹੋਇਆ, ਠੰਡ ਨਹੀਂ ਪਈ, ਉਸ ਕਰਕੇ ਬਹੁਤ ਹੀ ਲੋਸ ਹੈ। ਕੋਈ ਸੇਲ ਪੁਆਇੰਟ ਖਤਮ ਹੋ ਚੁੱਕਾ ਇੱਕਦਮ।
ਤੇ ਜੇਕਰ ਗੱਲ ਕਰੀਏ ਗ੍ਰਾਹਕਾਂ ਦੀ, ਤਾਂ ਗ੍ਰਾਹਕਾਂ ਦੀ ਕਿੰਨੀ ਆਵਾਜਾਈ ਰਹੀ ਹੈ ਤੇ ਦੁਕਾਨਾਂ ਦੇ ਵਪਾਰੀਆਂ ਦੇ ਕਾਫੀ ਮਾਯੂਸ ਹੋਏ ਪਏ ਚਿਹਰੇ?
ਦੇਖੋ ਜੀ, ਜਿਹੜਾ 15 ਦਿਨ ਪਹਿਲਾਂ ਫਲੋ ਸੀਗਾ, ਉਸ ਵੇਲੇ ਲੱਗਦਾ ਸੀ ਕਿ ਸੀਜ਼ਨ ਬਹੁਤ ਅੱਛਾ ਜਾਏਗਾ।
ਲਾਸਟ 7 ਦਿਨਾਂ ਤੋਂ ਇਦਾਂ ਲੱਗ ਰਿਹਾ ਕਿ ਜਿਹੜਾ ਸਟਾਕ ਅੰਦਰ ਪਿਆ ਉਹੀ ਕਲੀਅਰ ਹੋ ਜਾਵੇ, ਉਹ ਵੀ ਬਹੁਤ ਹੈ, ਪਰ ਕੁਝ ਗਾਹਕ ਵੀ ਨਹੀਂ ਹੈਗੇ।
ਜੀ।
ਜਿਹੜਾ ਗਾਹਕ ਲੱਖ ਰੁਪਏ ਦਾ ਮਾਲ ਲੈਂਦਾ ਸੀ, ਉਹ 2000, 3000 ਰੁਪਏ ਦਾ ਮਾਲ ਲੈ ਰਿਹਾ ਕਿ ਕਿਸੇ ਦੀ ਸ਼ੋਰਟੇਜ ਜਾਂ ਡਿਮਾਂਡ ਹੈ, ਇਸ ਚੀਜ਼ ਤੇ ਫਰਕ ਬਹੁਤ ਪਿਆ ਹੈਗਾ।
ਜੀ। ਸਰ, ਗੱਲ ਕੀਤੀ ਜਾਵੇ ਤੇ ਸਟਾਕ ਦੀ, ਜਿਹੜਾ ਹੁਣ ਤਾਂ ਠੰਡ ਤਾਂ ਜਾ ਰਹੀ ਹੈ, ਹੁਣ ਕੁਛ ਹੀ ਦਿਨ ਰਹਿ ਗਏ ਨੇ, ਥੋੜ੍ਹੇ ਇੱਕ ਦੋ ਦਿਨ ਰਹਿ ਗਏ ਠੰਡ ਨੂੰ ਜਾਣ ਨੂੰ, ਤੇ ਜਿਹੜਾ ਬਾਕੀ ਸਟਾਕ ਪਿਆ, ਜਿਹੜਾ ਸਟਾਕ ਇਕੱਠਾ ਕੀਤਾ ਵਪਾਰੀ ਨੇ, ਉਸਦਾ ਸਟਾਕ ਦਾ ਕੀ ਹੋਏਗਾ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਵਪਾਰੀ ਦਾ?
ਦੇਖੋ ਜੀ, ਮੈਂ ਤਾਂ ਛੋਟਾ ਜਿਹਾ ਵਪਾਰੀ, ਘੱਟੋ ਘੱਟ ਮੈਂ ਹੀ 15-20 ਲੱਖ ਦੇ ਨੀਚੇ ਆਊਂਗਾ।
ਹੂੰ।
ਉਹ ਸਟਾਕ ਉਹ ਅਗਲੇ ਸਾਲ ਤੇ ਡਿਪੈਂਡ ਪੈ ਜਾਣਾ, ਇੰਟਰਸਟ ਪੈ ਜਾਣੇ ਆ, ਬੈਂਕ ਦੇ ਖਰਚੇ ਪੈ ਜਾਣੇ ਆ, ਉਹ ਲੋਸ ਹੀ ਲੋਸ ਹੈ ਸਾਰਾ।
ਹੂੰ। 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 ਸਰ, ਇਸ ਦਾ ਕੀ ਕਰਨਾ ਚਾਹੀਦਾ ਵਪਾਰੀ ਨੂੰ ਜਿਹੜਾ ਵਪਾਰ ਅੱਗੇ ਦੌੜੇ, ਨਾ ਕਿ ਪਿੱਛੇ ਜਾਵੇ?
ਸਰ, ਵਪਾਰ ਤਾਂ ਇੱਕ ਮੌਸਮ ਦੇ ਉੱਤੇ ਹੀ ਹੈ, ਹੋਰ ਕੁਝ ਨਹੀਂ ਹੈ।
ਹੂੰ।
ਅਗਰ ਮੌਸਮ ਅੱਜ ਵੀ ਕੁਝ ਚੇਂਜ ਹੁੰਦਾ ਤਾਂ ਕੁਝ ਹੋਪ ਲਗਾਈ ਜਾ ਸਕਦੀ, ਨਹੀਂ ਤੇ ਅਦਰਵਾਈਜ਼ ਤਾਂ ਲੋਸ ਹੀ ਹੈ।
ਹੂੰ। ਕਿੰਨਾ ਕੁ ਇੱਥੇ ਆਵਾਜਾਈ ਹੈਗੀ ਹੈ, ਕੁਛ ਪਤਾ ਪਰਸੈਂਟੇਜ ਕੁਛ ਵੀ, ਕਿੰਨੇ ਵੀ ਪਰਸੈਂਟੇਜ?
ਅੱਗੇ ਤਾਂ ਡੇਲੀ ਦੇ ਡੇਲੀ ਪਹਿਲਾਂ 100 200% ਆਉਂਦੇ ਸੀਗੇ, ਮਾਲ ਲਿਖਾਉਂਦੇ ਸੀਗੇ, ਦੋ ਦੋ ਤਿੰਨ ਦਿਨ ਬਾਅਦ ਉਹਨਾਂ ਦਾ ਨੰਬਰ ਲੱਗਦਾ ਸੀ।
ਹੂੰ।
ਹੁਣ ਅਸੀਂ ਖੁਦ ਕਹਿੰਦੇ ਕੋਈ ਆ ਜਾਵੇ।
ਹੂੰ।
ਹੁਣ ਇਹ ਤੁਹਾਡੇ ਕੋਲੇ ਸਾਹਮਣੇ ਕਸਟਮਰ ਖੜੇ, ਇਹ ਡੇਲੀ ਤਾਂ 50,000 ਵੀਕਐਂਡ ਦਾ ਮਾਲ ਲੈਣ ਵਾਲੇ ਆ, ਅੱਜ ਤਿੰਨ ਚਾਦਰਾਂ ਲੈ ਕੇ ਚੱਲੇ ਆ।
ਹੂੰ। ਹੂੰ।
50,000 ਵਾਲਾ ਮਾਲ ਲੈਣ ਵਾਲਾ ਅਗਰ 1200 ਲਈ ਚੀਜ਼ ਲੈ ਕੇ ਜਾਓਗੇ ਤਾਂ ਅਸੀਂ ਕਿੱਥੇ ਜਾਵਾਂਗੇ?
ਹੂੰ।
ਕਿਉਂਕਿ ਇਹਨਾਂ ਨੂੰ ਵੀ ਪੁੱਛੋ ਤੁਸੀਂ, ਇਹਨਾਂ ਦੀ ਵੀ ਇੰਟਰਵਿਊ ਲਓ, ਇਹਨਾਂ ਦਾ ਕੀ ਹਾਲ ਬਣਿਆ ਹੋਇਆ ਪੰਜਾਬ ਦਾ।
ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ, ਪਿਛਲੇ ਸਮੇਂ ਕਿਹੜੇ ਐਸੇ ਹਾਲਾਤ ਸੀਗੇ, ਕਿੱਦਾਂ ਕੋਈ ਚੰਗੇ ਹਾਲਾਤ ਸੀਗੇ?
ਲਾਸਟ ਈਅਰ ਕੁਝ ਟਰਾਂਸਪੋਰਟੇਸ਼ਨ ਦੇ ਖਰਚੇ ਬਹੁਤ ਵੱਧ ਗਏ, ਇਹਦੇ ਨਾਲ ਰੇਟ ਪ੍ਰਾਈਸ ਇਨਕਰੀਜ਼ ਹੋਣ ਕਰਕੇ ਵੀ ਬਹੁਤ ਫਰਕ ਪਿਆ ਹੈਗਾ ਕਿ ਕਿਸਾਨਾਂ ਦਾ ਧਰਨਾ ਹੋ ਗਿਆ ਤੇ ਅਸੈਸ ਖਰਚੇ ਬਹੁਤ ਪੈ ਰਹੇ ਆ, ਜਿਹਨਾਂ ਦੀ ਆਪਾਂ ਕੁਝ ਕਹਿ ਨਹੀਂ ਸਕਦੇ ਹੈਗੇ।
ਜੀ।
ਉਹਦੇ ਨਾਲ ਵਪਾਰ ਕਸਟਮਰ ਪਿਛਲੇ ਹੀ ਰੇਟਾਂ ਤੇ ਡਿਪੈਂਡ ਬੈਠਾ ਤੇ ਜਦ ਕਿ ਰੇਟ ਇਨਕਰੀਜ਼ ਹੈ, ਉਸ ਕਰਕੇ ਵੀ ਸੇਲ ਪੁਆਇੰਟ ਤੇ ਬਹੁਤ ਫਰਕ ਪੈਂਦਾ ਹੈਗਾ।
ਜੀ। ਹੂੰ। हम्म। सो कुछ ग्राहक भी आए हैं। क्या नाम है आपका?
शेख गुलाम मोहिद्दीन।
हाँ, जैसे कि पिछले समय से आप आ रहे हो यहाँ या आते रहते हो, Ludhiana शहर महानगर शहर है, इंडस्ट्रियल एरिया, यहाँ सब कुछ मिलता है।
हाँ जी।
तो कितनी सेल करके जा रहे हो यहाँ, कितने खरीद के जा रहे हो यहाँ?
50,000 भी, 30,000 भी। इस साल बस इस वक्त में तीन चादर लेके जाना है बस।
हम्म। अच्छा, तीन चादर लेके जा रहे हो।
बिल्कुल हाँ, बस जी।
पहले पहले थे 50,000 थे, अब तीन चादर।
ये 10,000 भी, 20,000 भी होता है, मगर ऐसा इस वक्त मैं बस तीन चादर लेके जाना है बस, बेड चादर।
हम्म। अच्छा, क्या कारण है ऐसा कि तीन चादर लेके जा रहे हो आप?
मौसम तो चेंज हुआ है जी।
मौसम चेंज हो रहा है, ठीक है। तो लगता है कहीं ना कहीं कि व्यापारी और जो ग्राहक है उसको भारी मार पड़ी, क्योंकि आप भी अपने शहर जाके व्यापार करोगे, आपको भी, आप भी एक व्यापारी घर आते हो, ठीक है, तो लगता है कहीं ना कहीं व्यापारी को मार पड़ रही है कहीं ना कहीं।
जी सर। और क्या, इनको बेचारों को बैंक का इंटरेस्ट देना भी है, दुकान का किराया सब इसी पर होता है ना डिपेंड, सारा डिपेंड इसी पर होता है जी इनका।
हम्म। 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 हम्म।
इन बेचारों को भी मारी है, इंटरेस्ट जब पूरा नहीं आ जाएगा क्या कर लेगा बेचारे।
हम्म।
व्यापारी तो ज़मीन के ਥੱਲੇ है इस वक्त जी सर।
Ludhiana ਸ਼ਹਿਰ ਦੇ ਵਿੱਚ ਵਪਾਰੀ ਬੈਠੇ ਤੇ ਉਹਨਾਂ ਨੂੰ ਕਿੰਨਾ ਕੁ ਲਾਸ ਹੋ ਰਿਹਾ ਵਾ?
ਸਰ, ਲਾਸ ਹੀ ਲਾਸ ਹੈ। ਅੱਜ ਕੱਲ ਦੇਖੋ, ਇੱਕ ਤਾਂ ਵੈਸੇ ਹੀ ਠੰਡ ਦਾ ਵੈਸੇ ਹੀ ਲਾਸ ਹੈ, ਠੰਡ ਰਹਿ ਕਿੰਨੀ ਗਈ ਹੈ, ਔਰ ਸਰਦੀ ਦਾ ਸੀਜ਼ਨ ਵੈਸੇ ਹੀ ਦਿਨ ਪਰ ਦਿਨ ਦਿਨ ਪਰ ਦਿਨ ਛੋਟਾ ਹੁੰਦਾ ਜਾਂਦਾ। ਤੋ ਜਦ ਵਪਾਰੀ ਨਹੀਂ ਆਊਗਾ ਤਾਂ ਸਰਦੀ ਵਪਾਰੀ ਤਾਂ ਦੁਕਾਨਦਾਰ ਤਾਂ ਮਰ ਜੂਗੇ ਇੱਥੇ। ਲੱਖਾਂ ਕਰੋੜਾਂ ਦੀਆਂ ਜ਼ਮੀਨਾਂ ਸਰ, ਇੱਥੇ ਲੋਕ ਵਪਾਰ ਕਰਨਾ ਬਹੁਤ ਮੁਸ਼ਕਲ ਹੋਇਆ ਹੈ। ਬਸ ਇਹ ਹਾਲਾਤ।
ਕਈਆਂ ਨੇ ਲੋਨ ਦੇਣੇ, ਆਪਣੇ ਇੰਟਰਸਟ ਦੇਣੇ ਕਈ।
ਉਹ ਸਰ, EMI ਕਈਆਂ ਦੀ ਆ, ਕਈਆਂ ਦੇ ਲੋਨ ਹੈ, ਕਈਆਂ ਦੇ ਵਿਆਜ ਹੈ, ਬਹੁਤ ਕੁਝ ਹੈ, ਖਰਚੇ ਆ ਦੁਕਾਨ ਦੇ, ਕੋਈ ਸਰਵਾਈਵ ਨਹੀਂ ਹੁੰਦੇ ਸਰ, ਬਹੁਤ ਸਰਵਾਈਵ ਔਖਾ ਬਹੁਤ ਹੈ।
ਬਿਲਕੁਲ, ਕਿਤੇ ਨਾ ਕਿਤੇ ਵਪਾਰੀ ਜਿਹੜੇ ਕੀ ਹੈ ਨਿਰਾਸ਼ ਦਿਖਾਈ ਹੁੰਦੇ ਦਿੰਦੇ ਪਏ ਹਨ ਤੇ ਕਿਤੇ ਨਾ ਕਿਤੇ ਨਿਰਾਸ਼ਾ ਵੀ ਛਾਈ ਹੋਈ ਦਿਖਾਈ ਦੇ ਰਹੀ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਵਪਾਰ ਜਿਹੜਾ ਕੀ ਹੈ ਕਾਫੀ ਦਿੱਕਤ ਹੈ, ਦਿੱਕਤ ਪਰੇਸ਼ਾਨੀ ਹੋ ਰਹੀ ਹੈ। ਕਈ ਧਰਨੇ ਲੱਗ ਰਹੇ ਕਿ ਜਿਹੜੇ ਬਾਹਰੋਂ ਵਪਾਰੀ ਆਉਣਾ ਵਾ ਤੇ ਬਾਹਰੋਂ ਵਪਾਰੀ ਆਉਣ ਨੂੰ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਤੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਪਹਿਲੇ ਜੇਕਰ ਕੁਛ ਪਹਿਲੇ ਸਮਿਆਂ ਦੀ ਗੱਲ ਕਰ ਲਈਏ, ਪਿਛਲੇ ਸਾਲਾਂ ਦੀ ਗੱਲ ਕਰ ਲਈਏ ਤੇ ਇਸ ਜਗ੍ਹਾ ਤੇ ਖੜਨ ਦੀ ਜਗ੍ਹਾ, ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਸੀ ਤੇ ਇੰਨਾ ਜਿਹੜਾ ਕਿ ਵਪਾਰ ਇੱਥੇ ਦੌੜਦਾ ਹੋਇਆ ਨਜ਼ਰ ਆ ਰਿਹਾ ਸੀ। ਪਰ ਕਿਤੇ ਨਾ ਕਿਤੇ ਹੁਣ ਗਰਮੀ ਜਿਹੜੀ ਠੰਡ ਦਾ ਪ੍ਰਕੋਪ ਜਿਹੜਾ ਕੀ ਹੈ ਖਤਮ ਹੁੰਦਾ ਨਜ਼ਰ ਆ ਰਿਹਾ ਤੇ ਗਰਮੀ ਵੀ ਜਿਹੜੀ ਕੀ ਹੈ ਆਉਣੀ ਸ਼ੁਰੂ ਹੋ ਗਈ ਹੋਈ ਹੈ। ਵਪਾਰੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਰਾਮ ਨਾਲ ਬੈਠੇ ਨੇ ਆਪਣੀ ਦੁਕਾਨਾਂ ਦੇ ਅੰਦਰ ਤੇ ਕੋਈ ਵੀ ਗਾਹਕੀ ਦਾ ਕੋਈ ਵੀ ਆਵਾ ਜਾਵਾ ਨਹੀਂ ਹੈ। ਜੁੜਿਓ Ludhiana Live ਦੇ ਨਾਲ, ਐਮੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।